ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਸਾਹਿਬ ਜੀ ਦੀ ਬਗਦਾਦ ਦੀ ਯਾਤਰਾ ਦੀ ਸਾਖੀ ਸਰਵਣ ਕਰਨ ਜਾ ਰਹੇ ਹਾਂ, ਜਿੱਥੇ ਗੁਰੂ ਸਾਹਿਬ ਜੀ ਨੇ ਲੱਖਾਂ ਆਕਾਸ਼ ਅਤੇ ਲੱਖਾਂ ਪਤਾਲ ਹੋਣ ਦਾ ਸੱਚ ਦਾ ਦਾਅਵਾ ਕੀਤਾ ਸੀ। ਤਾਂ ਸ਼ੁਰੂ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਗਦਾਦ ਦੀ ਯਾਤਰਾ ਦੀ ਸਾਖੀ। ਗੁਰੂ ਸਾਹਿਬ ਅਤੇ ਭਾਈ ਮਰਦਾਨਾ ਜੀ ਉਦਾਸੀਆਂ ਦੇ ਦੌਰਾਨ ਬਗਦਾਦ ਗਏ, ਜੋ ਇਸਲਾਮੀ ਕਲਾ, ਸੱਭਿਆਚਾਰ ਅਤੇ ਅਦਿਆਨਤਾ ਦਾ ਪ੍ਰਮੁੱਖ ਕੇਂਦਰ ਸੀ। ਗੁਰੂ ਜੀ ਜਦ ਬਗਦਾਦ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਭਾਈ ਮਰਦਾਨੇ ਜੀ ਨੂੰ ਕਿਹਾ, ਭਾਈ ਰਬਾਬ ਵਜਾ ਤੇ ਅਕਾਲ ਪੁਰਖ ਦੀ ਬਾਣੀ ਦਾ ਉਚਾਰਨ ਕਰ ਕਰੀਏ। ਬਗਦਾਦ ਦੇ ਵਿਖੇ ਸ਼ਰੀਅਤ ਕਾਨੂੰਨ ਲਾਗੂ ਸੀ। ਇਸ ਦੇ ਤਹਿਤ ਗਾਣਾ ਵਜਾਉਣਾ ਸਖਤ ਮਨ੍ਹਾ ਸੀ। ਜਦ ਮਸਜਿਦ ਦੇ ਮੁੱਲਾ ਨੇ ਸੰਗੀਤ ਸੁਣਿਆ ਤਾਂ ਉਹ ਗੁੱਸੇ ਨਾਲ ਕਹਿਣ ਲੱਗਾ, ਕੌਣ ਹੈ ਕਾਫ਼ਿਰ? ਕੀ ਇਸ ਨੂੰ ਨਹੀਂ ਪਤਾ ਇਸਲਾਮ ਦੇ ਵਿੱਚ ਸੰਗੀਤ ਦੀ ਮਨਾਹੀ ਹੈ? ਇਸ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸ ਨੂੰ ਤਾਂ ਪੱਥਰ ਮਾਰ-ਮਾਰ ਕੇ ਚੁੱਪ ਕਰਾ ਦੇਣਾ ਚਾਹੀਦਾ ਹੈ। ਬਗਦਾਦ ਦੇ ਲੋਕ ਗੁਰੂ ਜੀ ਨੂੰ ਪੱਥਰ ਮਾਰਨ ਲਈ ਸੰਗੀਤ ਦੀ ਦਿਸ਼ਾ ਵੱਲ ਚੱਲ ਪਏ, ਪਰ ਜਦੋਂ ਉਹ ਗੁਰੂ ਨਾਨਕ ਦੇਵ ਜੀ ਪਾਸ ਪੁੱਜੇ ਤਾਂ ਗੁਰੂ ਜੀ ਦੇ ਪਾਵਨ ਦਰਸ਼ਨ ਅਤੇ ਗੁਰੂ ਜੀ ਦੇ ਸੰਗੀਤ ਨੇ ਉਹਨਾਂ ਦਾ ਮਨ ਸ਼ਾਂਤ ਕਰ ਦਿੱਤਾ। ਮੁੱਲਾ ਜੀ ਨੇ ਗੁਰੂ ਜੀ ਦੇ ਨਾਲ ਧਾਰਮਿਕ ਵਿਚਾਰ ਕਰਦਿਆਂ ਕਿਹਾ, ਕੀ ਤੁਸੀਂ ਨਹੀਂ ਜਾਣਦੇ ਕਿ ਇਸਲਾਮ ਵਿੱਚ ਸੰਗੀਤ ਦੀ ਮਨਾਹੀ ਹੈ? ਗੁਰੂ ਜੀ ਨੇ ਫਰਮਾਇਆ, ਸੰਗੀਤ ਕੇਵਲ ਗਾਣਾ ਵਜਾਉਣ ਵਾਸਤੇ ਨਹੀਂ, ਬਲਕਿ ਅਕਾਲ ਪੁਰਖ ਦੀ ਸਿਫਤ ਅਤੇ ਨਾਮ ਸਿਮਰਨ ਵਾਸਤੇ ਵੀ ਵਜਾਇਆ ਜਾ ਸਕਦਾ ਹੈ। ਅਸੀਂ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾ ਰਹੇ ਹਾਂ। ਇਹ ਸੁਣ ਕੇ ਮੁੱਲਾ ਜੀ ਸ਼ਾਂਤ ਹੋ ਗਏ ਅਤੇ ਗੁਰੂ ਨਾਨਕ ਦੇਵ ਜੀ ਬਗਦਾਦ ਦੇ ਵਿਖੇ ਚਾਰ ਮਹੀਨੇ ਰਹੇ ਅਤੇ ਉਹਨਾਂ ਦੇ ਚੋਟੀ ਦੇ ਧਾਰਮਿਕ ਵਿਦਵਾਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਇਤਿਹਾਸ ਅਨੁਸਾਰ ਪੀਰ ਪੀਰ ਬਹਿਲੋਲ ਅਤੇ ਉਹਨਾਂ ਦਾ ਪੁੱਤਰ ਗੁਰੂ ਜੀ ਦੇ ਨਜ਼ਦੀਕ ਮੰਨੇ ਜਾਂਦੇ ਹਨ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਪਾਕ ਫਕੀਰ, ਤੁਹਾਡੇ ਦਰਸ਼ਨਾਂ ਨਾਲ ਮੇਰਾ ਮਨ ਰੂਹਾਨੀ ਸਕੂਨ ਨਾਲ ਭਰ ਗਿਆ ਹੈ। ਹੇ ਫਕੀਰ, ਤੁਸੀਂ ਕਿਸ ਧਰਮ ਦੇ ਹੋ? ਤੁਸੀਂ ਫਕੀਰ ਦੀ ਕਿਸ ਜਮਾਤ ਤੋਂ ਆਏ ਹੋ? ਤਾਂ ਗੁਰੂ ਸਾਹਿਬ ਨੇ ਸਭ ਧਰਮਾਂ ਅਤੇ ਜਮਾਤਾਂ ਤੋਂ ਨਕਾਰ ਦਿੱਤਾ। ਗੁਰੂ ਸਾਹਿਬ ਨੇ ਫਰਮਾਇਆ, ਮੈਂ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਨੂੰ ਮੰਨਦਾ ਹਾਂ ਜੋ ਸਮੁੱਚੇ ਬ੍ਰਹਿਮੰਡ ਲੱਖਾਂ ਆਕਾਸ਼ਾਂ ਅਤੇ ਲੱਖਾਂ ਪਤਾਲਾਂ ਦਾ ਸੁਆਮੀ ਹੈ। ਪੀਰ ਪਹਿਲੋ ਦੇ ਪੁੱਤਰ ਨੇ ਪੁੱਛਿਆ, ਪਰ ਮੈਂ ਪਵਿੱਤਰ ਕੁਰਾਨ ਦੇ ਅਨੁਸਾਰ ਸੱਤ ਪਤਾਲ ਤੇ ਸੱਤ ਅਸਮਾਨ ਹਨ। ਗੁਰੂ ਸਾਹਿਬ ਨੇ ਫਰਮਾਇਆ, ਮੈਂ ਤਾਂ ਉਹ ਕਹਿ ਰਿਹਾ ਹਾਂ ਜਿਸ ਦਾ ਮੈਂ ਅਨੁਭਵ ਕੀਤਾ ਹੈ। ਪਤਾਲ ਅਤੇ ਆਕਾਸ਼ ਅਸੰਖ ਹਨ, ਜਿਸ ਦਾ ਲੇਖਾ ਜੋਖਾ ਕੋਈ ਨਹੀਂ ਲਿਖ ਸਕਦਾ। ਕੇਵਲ ਪਰਮਾਤਮਾ ਆਪ ਹੀ ਆਪਣੇ ਵਿਸ਼ਾਲ ਉਸਾਰੇ ਅਤੇ ਸ੍ਰਿਸ਼ਟੀ ਦਾ ਆਪ ਹੀ ਵਰਣਨ ਕਰ ਸਕਦੇ ਹਨ। ਪੀਰ ਜੀ ਦੇ ਪੁੱਤਰ ਨੇ ਕਿਹਾ, ਕੀ ਤੁਸੀਂ ਮੈਨੂੰ ਉਹਨਾਂ ਅਸੰਖ ਅਤੇ ਪਤਾਲਾਂ ਦੇ ਦਰਸ਼ਨ ਦੀਦਾਰ ਕਰਾ ਸਕਦੇ ਹੋ? ਗੁਰੂ ਸਾਹਿਬ ਜੀ ਨੇ ਫਰਮਾਇਆ, ਆਪਣੀਆਂ ਅੱਖਾਂ ਬੰਦ ਕਰੋ ਅਤੇ ਆਪਣਾ ਧਿਆਨ ਉਸ ਪਰਮਪਿਤਾ ਪਰਮਾਤਮਾ ਦੇ ਕੀਰਤਨ ਕਰੋ। ਪੀਰ ਦੇ ਪੁੱਤਰ ਨੇ ਗੁਰੂ ਜੀ ਦਾ ਕਿਹਾ ਮੰਨ ਕੇ ਆਪਣੀਆਂ ਅੱਖਾਂ ਬੰਦ ਕੀਤੀਆਂ। ਜਦੋਂ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਲੱਖਾਂ ਤਾਰੇ, ਸੂਰਜ ਤੇ ਚੰਦ, ਪਤਾਲ ਅਤੇ ਅਸਮਾਨ ਆਪਣੀਆਂ ਅੱਖਾਂ ਦੇ ਸਾਹਮਣੇ ਨਜ਼ਰ ਆਏ। ਇਹ ਸਭ ਦੇਖ ਕੇ ਉਹ ਦੰਗ ਰਹਿ ਗਿਆ। ਉਹ ਇਸ ਰੂਹਾਨੀ ਦਾਤ ਨੂੰ ਲੈ ਕੇ ਮੁੜ ਆਇਆ। ਪੀਰ ਪੈਗੰਬਰ ਅਤੇ ਉਹਨਾਂ ਦੇ ਪੁੱਤਰ ਗੁਰੂ ਜੀ ਦੇ ਪਰਮ ਭਗਤ ਬਣ ਗਏ ਅਤੇ ਗੁਰੂ ਸਾਹਿਬ ਦੇ
ਤੇ ਗੁਰੂ ਸਾਹਿਬ ਦੇ ਦਿਖਾਏ ਰਸਤੇ 'ਤੇ ਪਰਮਾਤਮਾ ਦੀ ਭਗਤੀ ਕਰਨ ਲੱਗ ਪਏ।